ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ Weather Updates Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ। 9, 10 ਅਤੇ 11 ਅਗਸਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, 3 ਦਿਨ ਦੀ ਜਾਣਕਾਰੀ ਸਾਂਝੀ ਕਰਾਂਗੇ, ਕਿਉਂਕਿ ਹੁਣ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ 2 ਤੋਂ 3 ਦਿਨ ਦੀ ਜਾਣਕਾਰੀ ਦਈਏ, ਕਿਉਂਕਿ ਹੁਣ ਬਰਸਾਤਾਂ ਕਿਤੇ ਨਾ ਕਿਤੇ ਅਨਿਸ਼ਚਿਤ ਹੋ ਚੁੱਕੀਆਂ ਨੇ, ਅਨਸਰਟੇਨ ਹੋ ਚੁੱਕੀਆਂ ਨੇ। ਕਿਸੇ ਇਲਾਕੇ ਵਿੱਚ ਮੀਂਹ ਹੋ ਰਿਹਾ ਹੈ ਤੇ ਕਿਸੇ ਇਲਾਕੇ ਵਿੱਚ ਸਿਰਫ ਬੱਦਲਵਾਈ ਹੋ ਰਹੀ ਹੈ ਤੇ ਕਿਸੇ ਇਲਾਕੇ ਵਿੱਚ ਨਾ ਮਾਤਰ ਦੇ ਬਰਾਬਰ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਦੱਖਣ ਪੂਰਬੀ ਇਲਾਕੇ ਦੇ ਵਿੱਚ ਹਰਿਆਣੇ ਵੱਲੋਂ ਇੱਕ ਤਕੜਾ ਸਿਸਟਮ ਐਂਟਰ ਹੋ ਰਿਹਾ ਤੇ ਨਾਲ ਜਿਹੜਾ ਪੂਰਬੀ ਇਲਾਕੇ ਵਿੱਚ ਇੱਕ ਲਾਈਨ ਬਣੀ ਹੋਈ ਹੈ ਬੱਦਲਵਾਈ ਦੀ, ਜੋ ਤੁਹਾਨੂੰ ਅਗਰ ਜ਼ਿਲ੍ਹਿਆਂ ਦੇ ਹਿਸਾਬ ਨਾਲ ਦੱਸੀਏ ਤਾਂ ਸੰਗਰੂਰ ਦਾ ਕੁਛ ਕੁ ਇਲਾਕਾ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ ਦਾ ਥੋੜ੍ਹਾ ਬਹੁਤਾ ਇਲਾਕਾ ਜੀ, ਲੁਧਿਆਣੇ ਦਾ ਬਹੁਤ ਸਾਰਾ ਇਲਾਕਾ, ਮਲੇਰਕੋਟਲੇ ਦਾ ਬਹੁਤ ਸਾਰਾ ਏਰੀਆ ਇਹਦੇ ਵਿੱਚ ਆ ਗਿਆ ਜੀ, ਜਲੰਧਰ ਦਾ ਕੁਛ ਕੁ ਏਰੀਆ, ਰੂਪਨਗਰ ਜ਼ਿਲ੍ਹੇ ਦਾ ਬਹੁਤ ਸਾਰਾ ਏਰੀਆ ਆ ਗਿਆ ਜੀ, ਨਵਾਂ ਸ਼ਹਿਰ ਦਾ ਬਹੁਤ ਸਾਰਾ ਏਰੀਆ ਇਹਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਹਦੇ ਵਿੱਚ ਰਾਹੋਂ, ਬਲਾਚੌਰ, ਇਹ ਸਾਰੀ ਬੈਲਟ ਦਿਖਾਈ ਦੇ ਰਹੀ ਹੈ, ਜਿਸ ਦੇ ਵਿੱਚ ਬੱਦਲਵਾਈ ਹਲਕੇ ਤੋਂ ਦਰਮਿਆਨੇ ਰੂਪ ਵਿੱਚ ਸਵੇਰ ਤੋਂ ਬਣੀ ਹੋਈ ਹੈ। ਤੁਸੀਂ ਵੀ ਕਮੈਂਟ ਕਰ ਸਕਦੇ ਹੋ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ ਵਿੱਚ ਮੌਸਮ ਦੇ ਕੀ ਹਾਲਾਤ ਨੇ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅੱਜ ਅਗਰ ਸਿਸਟਮ ਦੀ ਗੱਲ ਕਰੀਏ ਤਾਂ ਇਹ ਸਿਸਟਮ ਜਿਹੜਾ ਦੱਖਣ ਪੂਰਬੀ ਇਲਾਕੇ ਤੋਂ ਹਿਮਾਚਲ, ਸੋਰੀ, ਹਰਿਆਣੇ ਤੋਂ ਐਂਟਰ ਕਰ ਰਿਹਾ, ਤਾਂ ਇਸ ਦੀ ਸ਼ਾਮ ਦੇ ਸਮੇਂ ਐਂਟਰੀ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਜਦੋਂ ਇਹ ਪੰਜਾਬ ਦੇ ਵਿੱਚ ਇਸ ਦੀ ਐਂਟਰੀ ਹੋਵੇਗੀ, ਸਿਸਟਮ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ, ਕੋਈ ਤਗੜੀ ਕਾਰਵਾਈ ਜੋ ਹੁਣ ਦੇ ਹਾਲਾਤ ਨੇ ਉਸ ਦੇ ਮੁਤਾਬਕ ਬਣਦੀ ਦਿਖਾਈ ਨਹੀਂ ਦੇ ਰਹੀ, ਪਰ ਜਿਵੇਂ ਜਿਵੇਂ ਸਮਾਂ ਵਧੇਗਾ ਤਾਂ ਕਲੈਰਿਟੀ ਸਾਨੂੰ ਵੀ ਆਉਂਦੀ ਜਾਵੇਗੀ ਕਿ ਇਹ ਸਿਸਟਮ ਅੱਜ ਕੀ ਹਾਲਾਤ ਪੰਜਾਬ ਵਿੱਚ ਕ੍ਰੀਏਟ ਕਰ ਸਕਦਾ ਹੈ। ਜ਼ਿਲ੍ਹਿਆਂ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ, ਪਟਿਆਲਾ, ਫਤਿਹਗੜ੍ਹ ਸਾਹਿਬ, ਮੋਹਾਲੀ, ਰੂਪਨਗਰ, ਲੁਧਿਆਣਾ, ਮਲੇਰਕੋਟਲਾ, ਇਹ 4 ਤੋਂ 5 ਜ਼ਿਲ੍ਹੇ ਮੇਨ ਹੋਣਗੇ ਜਿਨ੍ਹਾਂ ਵਿੱਚ ਵਧੀਆ ਤਰੀਕੇ ਨਾਲ ਇਸ ਸਿਸਟਮ ਦਾ ਅਸਰ ਹੁੰਦਾ ਦਿਖਾਈ ਦੇਵੇਗਾ, ਕਿਉਂਕਿ ਇਹਨਾਂ ਸਿਸਟਮਾਂ ਦੇ ਵਿੱਚ ਮੇਨ ਤੌਰ 'ਤੇ ਅਗਰ ਗੱਲ ਕੀਤੀ ਜਾਵੇ ਤਾਂ ਮੀਂਹ ਦੇ ਹਾਲਾਤ ਬਣਾਉਣ ਦੀ ਵਧੀਆ ਇੱਕ ਤਰੀਕਾ ਹੁੰਦਾ ਹੈ ਕਿ ਇਸ ਤਰੀਕੇ ਨਾਲ ਵਧੀਆ ਸਿਸਟਮ ਬਣ ਜਾਂਦੇ ਨੇ। ਇਹ ਜਿਹੜੇ ਹਾਲਾਤ ਹੁੰਦੇ ਨੇ ਹੌਲੀ ਹੌਲੀ ਆਪਣਾ ਦਾਇਰੇ ਵਧਾਉਂਦੇ ਨੇ, ਪਰ ਜਿਸ ਤਰੀਕੇ ਨਾਲ ਇਹ ਸਿਸਟਮ ਹੈ, ਇਹ ਜਿਵੇਂ ਜਿਵੇਂ ਪੰਜਾਬ ਵਿੱਚ ਵਧੇਗਾ, ਦਾਇਰਾ ਵਧਾਉਣ ਦੇ ਨਾਲ ਨਾਲ ਕਮਜ਼ੋਰ ਵੀ ਹੁੰਦਾ ਦਿਖਾਈ ਦੇ ਰਿਹਾ। ਮੇਨ ਤੌਰ 'ਤੇ ਅਗਰ ਅੱਜ ਗੱਲ ਕੀਤੀ ਜਾਵੇ ਤਾਂ ਮਾਲਵਾ ਬੈਲਟ ਅਤੇ ਦੁਆਬਾ ਬੈਲਟ ਦੇ ਬਹੁਤੇ ਇਲਾਕਿਆਂ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਅੱਜ ਹੁੰਮਸ ਦਾ ਵੀ ਜ਼ੋਰ ਪੰਜਾਬ ਦੇ ਉੱਪਰ ਬਣਿਆ ਰਹੇਗਾ, ਕਿਉਂਕਿ ਬੀਤੀ ਕੱਲ੍ਹ ਪੰਜਾਬ ਦੇ ਹਿਮਾਚਲ ਦੇ ਨਾਲ ਲੱਗਦੇ ਇਲਾਕਿਆਂ ਵਿੱਚ ਵਧੀਆ ਬਾਰਿਸ਼ ਹੋਈ ਹੈ। ਅੱਜ ਧੁੱਪ ਜ਼ਿਆਦਾ ਨਿਕਲਣ ਦੀ ਉਮੀਦ ਵੀ ਹੈ। ਨਾਲ ਦੀ ਨਾਲ ਬਾਅਦ ਦੁਪਹਿਰ ਧੁੱਪ ਨਿਕਲਣ ਕਾਰਨ ਹੁੰਮਸ ਦਾ ਜ਼ੋਰ ਜ਼ਿਆਦਾ ਦੇਖਣ ਨੂੰ ਮਿਲੇਗਾ। ਪੱਛਮੀ ਬੈਲਟ ਦੀ ਗੱਲ ਕੀਤੀ ਜਾਵੇ, ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਮੁਕਤਸਰ, ਤਰਨਤਾਰਨ, ਅੰਮ੍ਰਿਤਸਰ, ਇਹਨਾਂ ਇਲਾਕਿਆਂ ਦੇ ਵਿੱਚ ਧੁੱਪ ਜ਼ਿਆਦਾ ਨਿੱਖਰ ਕੇ ਆਵੇਗੀ, ਤਾਪਮਾਨ ਜ਼ਿਆਦਾ ਵਧੇ ਹੋਏ ਦਿਖਾਈ ਦੇਣਗੇ। 38 ਤੋਂ 40 ਡਿਗਰੀ ਤੱਕ ਤਾਪਮਾਨ ਜਾ ਸਕਦੇ ਨੇ। ਐਵਰੇਜ ਤਾਪਮਾਨ 35-36 ਡਿਗਰੀ ਤੱਕ ਪੰਜਾਬ ਵਿੱਚ ਬਣੇ ਰਹਿਣ ਦੀ ਉਮੀਦ ਹੈ। ਜਿਹੜੀ ਬੈਲਟ ਅਗਰ ਹਿਮਾਚਲ ਦੇ ਨਾਲ ਲੱਗਦੀ ਹੈ, ਜਿਹਦੇ ਵਿੱਚ ਜ਼ਿਲ੍ਹਾ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ, ਪਟਿਆਲਾ, ਚੰਡੀਗੜ੍ਹ, ਮਲੇਰਕੋਟਲਾ, ਲੁਧਿਆਣਾ, ਇਹਨਾਂ ਵਿੱਚ ਥੋੜ੍ਹਾ ਜਿਹਾ ਹੁਮਸ ਦਾ ਅਸਰ ਘੱਟ ਦੇਖਣ ਨੂੰ ਮਿਲੇਗਾ, ਬੱਦਲਵਾਈ ਦਾ ਜ਼ੋਰ ਹੈ। ਸੰਗਰੂਰ ਅਤੇ ਪਟਿਆਲੇ ਵਿੱਚ ਥੋੜ੍ਹੇ ਜਿਹੇ ਮੀਂਹ ਛੇਤੀ ਆਉਣ ਦੀ ਉਮੀਦ ਹੈ, ਜਿਸ ਦੇ ਨਾਲ ਇਹਨਾਂ ਇਲਾਕਿਆਂ ਵਿੱਚ ਤਾਪਮਾਨ ਘੱਟ ਹੀ ਦੇਖਣ ਨੂੰ ਮਿਲਣਗੇ। ਬਾਕੀ ਇਸ ਤੋਂ ਇਲਾਵਾ ਆਉਂਦੇ ਦਿਨਾਂ ਦੀ ਗੱਲ ਕੀਤੀ ਜਾਵੇ, 10 ਅਤੇ 11 ਤਰੀਕ ਨੂੰ ਲਗਾਤਾਰ ਟੁੱਟਵੇਂ ਰੂਪ ਦੇ ਵਿੱਚ ਬੱਦਲਵਾਈਆਂ, ਹਲਕਾ ਦਰਮਿਆਨਾ ਮੀਂਹ, ਛਰਾਟੇਦਾਰ ਸਪੈਲ ਪੰਜਾਬ ਦੇ ਵੱਖ-ਵੱਖ ਹਿੱਸੇ ਵਿੱਚ ਲੱਗਦਾ ਦਿਖਾਈ ਦੇ ਰਿਹਾ, ਜਿਸ ਦੇ ਨਾਲ ਗਰਮੀ ਤੋਂ ਰਾਹਤ ਤੁਹਾਨੂੰ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲੇਗੀ। ਮੇਨ ਗੱਲ ਇਹ ਹੈ ਕਿ 10 11 ਤਰੀਕ ਤੱਕ ਇੰਨਾ ਜ਼ਿਆਦਾ ਮੀਂਹ ਨਹੀਂ ਹੈ ਜਿਹੜਾ ਕਿ 12 ਤਰੀਕ ਨੂੰ ਦਿਖਾਈ ਦੇ ਰਿਹਾ। ਤਾਂ ਹੀ ਤੁਹਾਨੂੰ ਵਾਰ-ਵਾਰ ਰਿਕੁਐਸਟ ਕਰਦੇ ਹਾਂ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਸਮੇਂ-ਸਮੇਂ ਤੇ ਮੌਸਮ ਦੀ ਜਾਣਕਾਰੀ ਲਿਆਉਂਦੇ ਰਹਿੰਦੇ ਹਾਂ ਤੇ ਉਮੀਦ ਕਰਦੇ ਹਾਂ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੋਵੇਗੀ। ਕੋਈ ਸੁਝਾਅ ਹੋਵੇ, ਕੋਈ ਹੋਰ ਤੁਸੀਂ ਜਾਣਕਾਰੀ ਸਾਂਝੀ ਕਰਨੀ ਹੋਵੇ, ਕਮੈਂਟ ਬਾਕਸ ਵਿੱਚ ਸ਼ੇਅਰ ਕਰ ਦਿਓ। ਨਾਲ ਦੀ ਨਾਲ ਕਮੈਂਟ ਬਾਕਸ ਵਿੱਚ ਹਾਈਪ ਦਾ ਬਟਨ ਹੁੰਦਾ ਹੈ, ਤੁਸੀਂ ਅਗਰ ਥੋੜ੍ਹਾ ਜਿਹਾ ਸਵਾਈਪ ਕਰੋਗੇ, ਹਾਈਪ ਦਾ ਬਟਨ ਹੁੰਦਾ, ਉਹਦੇ ਵਿੱਚ ਕੁਛ ਪੁਆਇੰਟ ਹੁੰਦੇ ਨੇ, ਉਹਦੇ ਵਿੱਚ ਤੁਹਾਨੂੰ ਅਗਰ ਵੀਡੀਓ ਚੰਗੀ ਲੱਗਦੀ ਹੈ ਤਾਂ ਹਾਈਪ ਨੂੰ ਕਲਿੱਕ ਕਰ ਦਿਓ ਤਾਂ ਕਿ ਸਾਡੀ ਵੀਡੀਓ ਬਾਕੀ ਦਰਸ਼ਕਾਂ ਤੱਕ ਵੀ ਪਹੁੰਚਦੀ ਹੋ ਸਕੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਜੀ।